ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਵੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਸੀਗੇ ਸੋਨਾਲੀਕਾ ਦੀ ਏਜੰਸੀ ਦੇ ਵਿੱਚ, ਜੋ ਕਿ ਹੁਸ਼ਿਆਰਪੁਰ ਦੇ ਵਿੱਚ ਇਹ ਏਜੰਸੀ ਹੈ ਔਰ ਵਰਲਡ ਦਾ ਇਹ ਨੰਬਰ 1 ਪਲਾਂਟ ਹੈ ਔਰ ਵੱਡਾ ਪਲਾਂਟ ਆ ਵਰਲਡ ਦਾ, ਇਹ ਇੱਕ ਨੰਬਰ ਦਾ ਪਲਾਂਟ ਆ ਸੋਨਾਲੀਕਾ ਦਾ। ਸੋ ਇੱਥੇ ਅਸੀਂ ਗਏ ਸੀਗੇ ਸਾਰੇ ਵੀਰ, ਘੱਟੋ ਘੱਟ ਹੈਗੇ ਸੀ ਅਸੀਂ 40 ਜਣੇ ਸੋਨਾਲੀਕਾ ਏਜੰਸੀ ਦੇ ਵਿੱਚ ਧੂਰੀ ਤੋਂ। ਸੋ ਸਾਡੇ ਭਰਾ ਏਜੰਸੀ ਵਾਲੇ ਲੈ ਕੇ ਗਏ ਸੀਗੇ, ਸੋ ਤਾਂ ਜੋ ਟਰੈਕਟਰ ਬਣਦਾ ਜਿੱਦਾਂ ਵੀ ਹੈ ਨਾ, ਉਹ ਸਾਰਾ ਕੁਝ ਦਿਖਾਇਆ ਜਾਵੇ। ਸੋ ਸਭ ਤੋਂ ਪਹਿਲਾਂ ਸਾਨੂੰ ਉੱਥੋਂ ਅੰਦਰ ਜਾਣ ਤੋਂ ਪਹਿਲਾਂ ਸੋ ਸਾਨੂੰ ਸਵੇਰੇ ਰੋਟੀ ਪਾਣੀ ਖਵਾਇਆ ਗਿਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਬੋਰਡ, ਵਰਲਡ ਦਾ ਨੰਬਰ 1 ਟਰੈਕਟਰ ਪਲਾਂਟ ਹੈ ਸੋਨਾਲੀਕਾ ਦਾ। ਸੋ ਉਸ ਤੋਂ ਬਾਅਦ ਅਸੀਂ 40 ਜਣੇ ਸੀਗੇ, 40 ਜਣਿਆਂ ਨੂੰ ਤਿੰਨ ਟੀਮਾਂ ਦੇ ਵਿੱਚ ਵੰਡ ਦਿੱਤਾ ਗਿਆ, 12-12, 13-13 ਜਣੇ, ਅਤੇ ਇੱਕ ਇੱਕ ਬੰਦਾ ਆਪਣੇ ਨੇ ਪਲਾਂਟ ਦਾ ਲਾਤਾ ਤਾਂ ਜੋ ਸਾਨੂੰ ਚੰਗੀ ਤਰ੍ਹਾਂ ਸਮਝਾ ਸਕੇ। ਔਰ ਸ਼ੁਰੂ ਤੋਂ ਲੈ ਕੇ ਸਾਨੂੰ ਇਹਨਾਂ ਨੇ ਐਂਡ ਤੱਕ ਵੀ ਟਰੈਕਟਰ ਕਿੱਥੋਂ ਸ਼ੁਰੂ ਹੁੰਦਾ, ਮਤਲਬ ਕਿੱਦਾਂ ਬਣਦਾ, ਅਤੇ ਸਾਰਾ ਰੰਗ ਰੁੰਗ ਹੋ ਕੇ ਸਾਰਾ ਬਾਹਰ ਜਿੱਦਾਂ ਮਤਲਬ ਤਿਆਰ ਹੋ ਕੇ ਲਾਈਟਾਂ ਲੂਟਾਂ ਲਾ ਕੇ ਸਾਰਾ ਇਹਨਾਂ ਨੇ ਸਾਨੂੰ ਦਿਖਾਇਆ। ਅਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ। ਤੁਹਾਨੂੰ ਆਪਾਂ ਸ਼ੁਰੂ ਤੋਂ ਲੈ ਕੇ, ਆਹ ਸਾਹਮਣੇ ਵੇਖੋ ਤੁਸੀਂ, ਇਹ ਆ ਗਏ ਇੰਜਣ, ਤਿੰਨ ਸਿਲੰਡਰ, ਚਾਰ ਸਿਲੰਡਰ, ਛੋਟੇ ਟਰੈਕਟਰ ਦਾ, ਵੱਡੇ ਟਰੈਕਟਰ ਦਾ। ਸੋ ਸਾਰੇ ਇੰਜਨ ਆ। ਸਾਈਡ 'ਤੇ ਪਏ ਆ ਪੰਪ ਇਹਨਾਂ ਦੇ। ਉਹ ਦੇਖੋ ਸਾਹਮਣੇ ਬਾਈ ਪੰਪ ਫਿੱਟ ਕਰੀ ਜਾਂਦਾ। ਸੋ ਜਿੱਦਾਂ ਜਿੱਦਾਂ ਇਹ ਮਤਲਬ ਆਹ ਰੇਲ ਗੱਡੀ ਚੱਲੀ ਜਾਂਦੀ ਅੱਗੇ ਨੂੰ, ਆਹ ਸਾਹਮਣੇ ਤੁਰੀ ਜਾਂਦਾ। ਸੋ ਜਿੱਦਾਂ ਜਿੱਦਾਂ ਅੱਗੇ ਵੱਲ ਜਾਈ ਜਾਊਗਾ, ਹਰੇਕ ਬੰਦੇ ਦੀ ਅਲੱਗ-ਅਲੱਗ ਡਿਊਟੀ ਆ। ਕਿਸੇ ਨੇ ਪੰਪ ਫਿੱਟ ਕਰਨਾ, ਕਿਸੇ ਨੇ ਗਰਾਰੀਆਂ ਫਿੱਟ ਕਰਨੀਆਂ ਨੇ, ਜੋ ਵੀ ਇੰਜਨ ਦੇ ਵਿੱਚ ਸਾਰਾ ਕੁਛ ਲੱਗਦਾ ਉਹ ਫਿੱਟ ਕੀਤਾ ਜਾਂਦਾ। ਇਕੱਲੇ ਇਕੱਲੇ ਬੰਦੇ ਦੀ ਡਿਊਟੀ ਹੈ। ਸੋ ਟਾਈਮ ਜਿਹੜਾ ਉਹ ਗਿਣਵਾਂ ਮਿਣਵੀਂ ਹੁੰਦਾ ਗਾ। ਸੋ ਜਲਦੀ ਜਲਦੀ ਫਿੱਟ ਕਰਕੇ, ਮਸ਼ੀਨੀ ਕੰਮ ਆ ਸਾਰਾ ਇਹ। ਸੋ ਫਿੱਟ ਕਰਕੇ ਅੱਗੇ ਵੱਲ ਉਹ ਤੋਰਿਆ ਜਾਂਦਾ। ਆਹ ਵੇਖੋ ਸਾਹਮਣੇ ਬਾਈ ਨੇ ਸਾਨੂੰ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਦਿਖਾਇਆ ਵੀ ਇੰਜਣ ਕਿੱਦਾਂ ਬਣਦਾ ਔਰ ਇੰਜਣ ਦੇ ਵਿੱਚ ਜੋ ਫਿੱਟ ਹੁੰਦਾ ਉਹ ਸਾਰਾ ਸਾਨੂੰ ਸ਼ੁਰੂ ਤੋਂ ਬਾਈ ਨੇ ਦਿਖਾਇਆ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਸਰਦਾਰ ਜੀ ਕਰ ਰਹੇ ਨੇ ਕੰਮ। ਅਤੇ ਬਾਈ ਨੂੰ ਅਸੀਂ ਪੁੱਛਿਆ ਵੀ ਇੱਥੇ ਕਿੰਨੇ ਕੁ ਜਾਣੇ ਕੰਮ ਕਰਦੇ ਆ। ਬਾਈ ਕਹਿੰਦਾ ਤਿੰਨ ਸ਼ਿਫਟਾਂ ਨੇ, 8-8 ਘੰਟਿਆਂ ਦੀਆਂ ਡਿਊਟੀਆਂ ਨੇ। ਸੋ ਘੱਟੋ ਘੱਟ ਇੱਥੇ 30-40 ਹਜ਼ਾਰ ਜਣਾ ਉਹ ਜਿਹੜਾ ਸਾਡੇ ਭਰਾ ਕੰਮ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ ਅਸੀਂ, ਇੰਨੀ ਮਿਹਨਤ ਦੇ ਨਾਲ ਬਾਈ ਲੱਗੇ ਹੋਏ ਨੇ ਇੰਨੀ ਗਰਮੀ ਦੇ ਵਿੱਚ। ਸੋ ਸਾਨੂੰ, ਅਸੀਂ ਤੁਰ ਕੇ ਗੇੜਾ ਕੱਢ ਰਹੇ ਸੀ, ਇੰਨੀ ਗਰਮੀ ਲੱਗ ਰਹੀ ਸੀ। ਇਹ ਬਾਈ ਸਾਰਾ ਦਿਨ ਅੰਦਰ ਰਹਿੰਦੇ ਆ, ਇਕੱਲੇ ਪੱਖੇ ਲੱਗੇ ਆ ਉੱਤੇ। ਤੁਹਾਨੂੰ ਪਤਾ ਮਸ਼ੀਨਾਂ ਦੀ ਵੀ ਹੈ ਨਾ ਗਰਮੈਸ਼ ਕਿੰਨੀ ਹੁੰਦੀ ਹੈਗੀ। ਸੋ ਉੱਦਾਂ ਉੱਦਾਂ ਹੀ ਚੱਲਦਾ। ਆਹ ਸਾਹਮਣੇ ਵੇਖੋ ਤਾਂ ਇੰਜਣ ਐਨ ਲਟਕਾ ਕੇ ਤਿਆਰ ਆ। ਉਸ ਤੋਂ ਬਾਅਦ ਫਿਰ ਭੇਜਿਆ ਜਾਣਾ ਹੁਣ ਅੱਗੇ। ਪੰਪ ਪੁੰਪ ਸਾਰਾ ਕੁਝ ਇਹਦੇ ਫਿੱਟ ਹੋ ਗਿਆ। ਉਸ ਤੋਂ ਬਾਅਦ ਇਹਨੂੰ ਅੱਗੇ ਵੱਲ ਭੇਜਿਆ ਜਾਣਾ। ਆਹ ਵੇਖੋ, ਆਹ ਜਾ ਰਿਹਾ ਰੇਲ ਗੱਡੀ ਦੇ ਉੱਤੇ। ਉਹ ਸਾਹਮਣੇ ਉਹ ਸ਼ੀਸ਼ਿਆਂ ਵਿੱਚ ਦੇਖ ਰਹੇ ਹੋ, ਉੱਥੇ ਇੰਜਨ ਨੂੰ ਫਿੱਟ ਕਰਕੇ ਇਹਦੀ ਕੰਪੈਸਿਟੀ ਚੈੱਕ ਕੀਤੀ ਜਾਂਦੀ ਹੈ। ਸਾਰਾ ਕੁਛ ਇਹਦਾ ਜ਼ੋਰ ਜ਼ੂਰ ਮਰਵਾਇਆ ਜਾਂਦਾ, ਤਾਂ ਜੋ ਕਿਤੋਂ ਲੀਕ ਤਾਂ ਨਹੀਂ ਜਾਂ ਕਿੱਦਾਂ ਇਹ ਚੱਕਦਾ, ਸਾਰਾ ਕੁਛ ਇਹਦਾ ਜੋ ਵੀ ਚੈੱਕ ਕਰਨ ਵਾਲਾ ਉਹ ਸਾਰਾ ਚੈੱਕ ਕੀਤਾ ਜਾਂਦਾ ਇੰਜਨ ਦੀ। ਫਿਰ ਚੈੱਕ ਕਰਕੇ ਉਸ ਤੋਂ ਬਾਅਦ ਫਿਰ ਅੱਗੇ ਵੱਲ ਭੇਜਿਆ ਜਾਂਦਾ। ਆਹ ਵੇਖੋ, ਸਾਹਮਣੇ ਆ ਗਿਆ ਬੈਕ ਸਾਈਡ ਦਾ ਹਿੱਸਾ, ਜਿੱਥੇ ਟਾਇਰ ਟੂਰ ਫਿੱਟ ਕੀਤੇ ਜਾਂਦੇ ਆ। ਸੋ ਇਹ ਵਾਲਾ ਹਿੱਸਾ ਆ ਗਿਆ, ਦੇਖੋ ਕਿੱਡਾ ਪਲਾਂਟ ਆ ਨਾ। ਸੋ ਉਸ ਤੋਂ ਬਾਅਦ ਤੁਸੀਂ ਜੁੜੇ ਰਹੋ, ਤੁਹਾਨੂੰ ਆਪਾਂ ਐਨ ਟਰੈਕਟਰ ਨਵਾਂ ਨਕੋਰ ਬਣਦਾ ਬਾਹਰ ਨਿਕਲਦਾ ਦਿਖਾਵਾਂਗੇ ਆਪਾਂ। ਤੁਸੀਂ ਸਾਡੇ ਨਾਲ ਵੀਡੀਓ ਜੁੜੇ ਰਹੋ, ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਉਸ ਤੋਂ ਬਾਅਦ ਇਹ 'ਤੇ ਕਰਕੇ ਫਿੱਟ ਫੁੱਟ ਆ ਸਾਰਾ, ਫਿਰ ਇਹਨੂੰ ਤੋਰਨਗੇ ਅੱਗੇ ਵੱਲ ਨੂੰ। ਕਿੱਦਾਂ ਦੇ ਰੰਗ ਰੁੰਗ ਵੱਜਣਾ, ਉਹ ਸਾਰਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਸੋ ਆਹ ਵੇਖੋ, ਸਾਡੇ ਭਰਾ ਜਿਹੜੇ ਉਹ ਐਨ ਮਿਹਨਤ ਦੇ ਨਾਲ ਲੱਗੇ ਪਏ ਆ। ਸੋ ਬਾਈ ਕਹਿੰਦਾ ਵੀ ਇੱਕ ਦਿਨ ਦੇ ਵਿੱਚ 750 ਟਰੈਕਟਰ ਤਿਆਰ ਕੀਤਾ ਜਾਂਦਾ। ਤੁਸੀਂ ਦੇਖ ਲਓ ਹਿਸਾਬ ਵੀ ਕਿੰਨੇ ਕੁ ਮਿੰਟਾਂ 'ਚ ਟਰੈਕਟਰ ਤਿਆਰ ਹੁੰਦਾ ਹੋਊਗਾ। 750 ਇੱਕ ਦਿਨ ਦੇ ਵਿੱਚ ਸੋਨਾਲੀਕਾ ਦਾ ਟਰੈਕਟਰ ਤਿਆਰ ਕੀਤਾ ਜਾਂਦਾ। ਸੋ ਆਹ ਵੇਖੋ ਸਾਹਮਣੇ, ਹੁਣ ਇਹਨੂੰ ਲਟਕਾ ਕੇ ਉੱਪਰ ਚੈਨ ਕੁੱਪੀ ਜਿਹੀ ਦੇ ਨਾਲ ਅੱਗੇ ਵੱਲ ਭੇਜਿਆ ਜਾਂਦਾ। ਉਸ ਤੋਂ ਬਾਅਦ ਇਹ ਅੱਗੇ ਜਾ ਕੇ ਹੋਊਗਾ ਰੰਗ, ਇਹਦੇ ਉੱਤੇ ਰੰਗ ਰੁੰਗ ਵੱਜਣਾ। ਰੰਗ ਵੱਜ ਕੇ, ਰੰਗ ਵੀ ਨਾਲ ਦੀ ਨਾਲ ਸੁੱਕਦਾ, 2-4 ਮਿੰਟਾਂ ਦੇ ਵਿੱਚ ਐਨ ਸੁੱਕ ਕੇ ਬਾਹਰ ਆ ਜਾਣਾ। ਪਤਾ ਨਹੀਂ ਕਿੱਦਾਂ ਦਾ ਸਿਸਟਮ ਆ। ਆਹ ਵੇਖੋ ਸਾਹਮਣੇ ਬਾਈ ਰੰਗ ਮਾਰਦਾ। ਇਹਨਾਂ ਦਾ ਕੰਮ ਜ਼ਿਆਦਾ ਮੈਨੂੰ ਥੋੜ੍ਹਾ ਔਖਾ ਲੱਗਿਆ, ਕਿਉਂਕਿ ਰੰਗ ਰੁੰਗ ਜਿਹੜਾ ਕਰਦੇ ਆ ਚੜ੍ਹਦਾ ਨਾ, ਨਾਕੇ ਨੂੰ ਚੜ੍ਹਦਾ ਥੋੜ੍ਹਾ ਰੰਗ ਇਹਨਾਂ ਦਾ। ਸੋ ਆਹ ਵੇਖੋ, ਐਨ ਮਗਰਾਟ ਮਗਰੂਟ ਪਏ ਆ ਨਾ, ਰੰਗ ਰੁੰਗ ਕਰੇ ਐਨ ਓਕੇ ਕਰੀਆਂ ਰਿਪੋਰਟਾਂ ਪੂਰੀਆਂ। ਸੋ ਉਸ ਤੋਂ ਬਾਅਦ ਉੱਥੋਂ ਰੰਗ ਹੋ ਕੇ ਫਿਰ ਨਿਕਲਣਾ ਬਾਹਰ। ਆਹ ਦੇਖੋ, ਇਹ ਛੋਟਾ ਟਰੈਕਟਰ ਹੋਣਾ ਮੇਰੇ ਖਿਆਲ ਦੇ ਵਿੱਚ। ਛੋਟੇ ਵੱਡੇ ਸਾਰੇ ਤਰ੍ਹਾਂ ਦੇ ਤਿਆਰ ਕੀਤੇ ਜਾਂਦੇ ਆ। ਸੋ ਨਵੀਂ ਸੋਹ ਵਾਲੇ, ਪੁਰਾਣੇ ਜਿੱਦਾਂ ਆਉਂਦੇ ਹਨ, ਸੋ ਸਾਰੇ ਕਰੇ ਜਾਂਦੇ ਆ। ਆਹ ਵੇਖੋ ਸਾਹਮਣੇ, ਹੁਣ ਹੋ ਗਿਆ ਰੰਗ ਰੁੰਗ ਹੋ ਗਿਆ ਅਤੇ ਰੰਗ ਹੋ ਕੇ ਆ ਗਿਆ ਬਾਹਰ ਵੱਲ ਨੂੰ। ਹੁਣ ਇਹ 'ਤੇ ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿੱਦਾਂ ਮਗਰਾਟ ਮਗਰੂਟ, ਟਾਇਰ ਟੂਰ ਕਿੱਦਾਂ ਫਿੱਟ ਕਰਦੇ ਆ। ਸੋ ਸਾਰੇ ਦੇਖਿਓ, ਤੁਸੀਂ ਜੁੜੇ ਰਹੋ। ਆਹ ਵੇਖੋ ਸਾਹਮਣੇ ਬਣ ਗਿਆ ਨਾ ਨਵਾਂ। ਆਹ ਦੇਖੋ ਸਾਹਮਣੇ ਐਂ ਇਕੱਲਾ ਇਕੱਲਾ ਇਹਨੇ ਲੰਘੀ ਜਾਣਾ ਅਤੇ ਬਾਈ ਹੋਰੀ ਨੇ ਮਗਰਾਟ ਜਿਨ੍ਹਾਂ ਦੀ ਡਿਊਟੀ ਆ ਉੱਦਾਂ ਫਿੱਟ ਕਰੀ ਜਾਂਦੇ ਆ। ਲਾਈਟਾਂ ਲਾਈਟਾਂ ਫਿੱਟ ਕਰ ਦੇਣੀਆਂ, ਸੀਟ ਵਾਲੇ ਨੇ ਸੀਟ ਫਿੱਟ ਕਰ ਦੇਣੀ ਆ, ਟੈਂਕੀ ਵਾਲੇ ਨੇ ਟੈਂਕੀ ਫਿੱਟ ਕਰ ਦੇਣੀ ਆ। ਆਹ ਸਾਹਮਣੇ ਹੋ ਗਿਆ, ਐਨ ਬਣਦੀ ਆ ਗੱਲ। ਫਿਰ ਦੇਖੋ, ਉਹ ਕਰਤੀ ਬਾਈ ਨੇ ਸੀਟ ਸੂਟ ਫਿੱਟ, ਅੱਗੇ ਮਗਰਾਟ ਮਗਰੂਟ ਲੱਗ ਗਏ। ਅਰੇ ਨੀਲੇ ਰੰਗ ਦਾ, ਲਾਲ ਰੰਗ ਦਾ। ਆਹ ਚੱਕੋ, ਟਾਇਰ ਟੂਰ ਵੀ ਜੜ ਤੇ ਬਾਈਆਂ ਨੇ। ਸੋ ਆਹ ਵੇਖਿਓ, ਟਾਇਰ ਟੂਰ ਪਏ ਆ ਅਤੇ ਉਹ ਬਾਈ ਅੱਗੇ ਜੜ ਰਿਹਾ ਵੱਡੇ ਟਾਇਰ ਪਿਛਲੇ। ਸੋ ਫਿਰ ਐਨ ਬਣ ਗਈ ਗੱਲ, ਲੱਗ ਗਈਆਂ ਗੱਲਾਂ, ਓਕੇ ਰਿਪੋਰਟਾਂ ਹੋ ਗਈਆਂ ਪੂਰੀਆਂ। ਫਿਰ ਕਹਿੰਦੇ ਜਾ ਰਿਹਾ ਅੱਗੇ ਵੱਲ ਨੂੰ। ਆਹ ਸਾਹਮਣੇ ਚੱਕ ਦਾ ਕੰਮ ਬਾਈ ਨੇ, ਕੱਸ ਤੇ ਨਟ ਨੂਟ ਟਾਇਰ ਲਾ ਕੇ।
ਸੋਨਾਲੀਕਾ, ਵੱਡਾ ਨਾਂ ਸੋਨਾਲੀਕਾ ਦਾ। ਮੈਂ ਪਹਿਲਾਂ ਵੀ ਦੱਸਿਆ ਵੀ ਵਰਲਡ ਦਾ ਨੰਬਰ 1 ਪਲਾਂਟ ਹੈ, ਵੱਡਾ ਪਲਾਂਟ ਆ। ਆਹ ਬੈਟਰੀ ਇਹਨਾਂ ਨੇ ਅੱਗੇ ਲਾਤੀ ਇਹਦੇ ਸੋਨਾਲੀਕਾ ਦੇ ਜਿਹੜੇ ਨਵੇਂ ਬਣਦੇ ਆ, ਉਹ ਅੱਗੇ ਧਰ ਦਿੱਤੀ ਜਾਂਦੀ ਹੈ ਬੈਟਰੀ। ਪਹਿਲਾਂ ਸਾਈਡ 'ਤੇ ਹੁੰਦੀ ਸੀ, ਹੁਣ ਜਿਹੜੇ ਨਵੇਂ ਕੱਢੀ ਜਾਂਦੇ ਆ ਉਹਦੇ ਮੂਹਰਲੇ ਪਾਸੇ ਬੈਟਰੀ ਉਹ ਫਿੱਟ ਕੀਤੀ ਇਹਨਾਂ ਨੇ। ਸੋ ਆਹ ਵੇਖੋ, ਜਗਦੀਆਂ ਲਾਈਟਾਂ ਲੂਟਾਂ ਜਗਾ ਤੇ ਬਾਈ ਨੇ ਇੰਡੀਕੇਟਰ। ਸੋ ਉਸ ਤੋਂ ਬਾਅਦ ਉਹ ਕੱਸਤਾ ਸਟੀਅਰਿੰਗ ਸਟੂਰਿੰਗ ਦਾ ਸਾਰਾ ਸਿਸਟਮ। ਸੋ ਆਹ ਦੇਖੋ ਦੋਸਤੋ, ਐਂ ਬਣਦੇ ਆ ਟਰੈਕਟਰ ਇੱਥੇ ਸੋਨਾਲੀਕਾ ਹੁਸ਼ਿਆਰਪੁਰ ਦੀ ਧਰਤੀ ਦੇ ਉੱਤੇ। ਸੋ ਸਾਰਾ ਕੁਝ ਬਾਈ ਨੇ ਸਾਨੂੰ ਦਿਖਾਇਆ। ਦੇਖੋ ਲਾਤਾ ਸਾਹਮਣੇ, ਸੋ ਸੂ ਐਨ ਕਰਤੀ ਫਿੱਟ। ਸੋ ਆਹ ਵੇਖੋ ਕੰਮ ਚੱਲੀ ਜਾਂਦਾ। ਫਿਰ ਉਹ ਤੋਂ ਬਾਅਦ ਗਾਹਾਂ ਗਾਹਾਂ ਟਰੈਕਟਰ ਤੁਰੀ ਜਾਂਦਾ। ਫਿਰ ਉਸ ਤੋਂ ਬਾਅਦ ਟਰੈਕਟਰ ਟਰੂਟਰ ਜਦੋਂ ਸਾਰਾ ਤਿਆਰ ਤੂਰ ਹੋ ਜਾਂਦਾ, ਫਿਰ ਇਹ ਅੱਗੇ ਜਾ ਕੇ ਕਰਦੇ ਆ ਸਪੀਡ ਚੈੱਕ ਵੀ ਕਿੰਨਾ ਕੁ ਇਹ ਭੱਜਦਾ, ਕੀ ਹਿਸਾਬ ਕਿਤਾਬ ਆ। ਦੇਖੋ ਇਹਦੇ ਉੱਤੇ ਚਲਾਉਂਦੇ ਆ, ਫਿਰ ਐਂ ਗੇੜੇ ਦਿੰਦੇ ਆ ਇਹਨੂੰ ਵੀ ਕਿੰਨੀ ਕੁ ਰੇਸ ਫੜਦਾ ਇਹ, ਕਿੰਨਾ ਕੁ ਭੱਜਦਾ ਇਹ, ਸਾਰਾ ਕੁਝ। ਆਹ ਲਿਫਟ ਲੁਫਟ ਪਿੱਛੇ ਵੀ ਕਿੰਨੇ ਕੁ ਲਿਫਟ ਚੱਕਦਾ, ਕਿੰਨਾ ਕੁ ਵਜਨ, ਉਹ ਸਾਰਾ ਕੁਝ ਚੈੱਕ ਕਰਕੇ ਫਿਰ ਐਨ ਤਸੱਲੀ ਬਖਸ਼ ਕੰਮ ਕਰਕੇ। ਉਹ ਦੇਖ ਬਾਈ ਨੇ ਮਰਵਾਤੀ ਲਾਟ ਪੂਰੀ, ਐਨ ਜਾਵੇ ਸੂਕਦਾ ਪੂਰਾ। ਸੋ ਆਹ ਵੇਖੋ ਸਾਹਮਣੇ ਘੁੰਮਦਾ ਨਾ ਪੂਰਾ। ਉਸ ਤੋਂ ਬਾਅਦ ਹੁਣ ਬਾਈ ਕਰੂਗਾ ਲਿਫਟ ਚੈੱਕ। ਸੋ ਐਂ ਚੱਕ ਕੇ ਉੱਪਰ ਨੂੰ ਚੱਕ ਕੇ ਥੱਲੇ ਸੁੱਟਣਗੇ। ਆਹ ਵੇਖੋ ਸਾਹਮਣੇ ਐਂ ਮਾਰਿਆ, ਇਹ ਹੁੰਦਾ ਹੋਣਾ ਵਜਨ ਕਿੰਨਾ ਇਹਦਾ, ਕੀ ਹਿਸਾਬ ਕਿਤਾਬ ਜਾਣ। ਸੋ ਆਹ ਦੇਖੋ ਚੱਕ ਕੇ ਲਿਫਟ ਫੇਰ ਥੱਲੇ। ਸੋ ਇਹ ਨੇ ਸੋਨਾਲੀਕਾ। ਆਹ ਸਾਹਮਣੇ ਦੇਖੋ ਖੜ੍ਹੇ ਨੇ ਤਿਆਰ ਹੋਏ ਪੂਰੇ ਐਨ ਨੀਲੇ ਨਵੇਂ ਨਕੋਰ, ਅਲੱਗ-ਅਲੱਗ ਸ਼ੇਪ ਦੇ ਵਿੱਚ ਇਹ ਤਿਆਰ ਕੀਤੇ ਹੋਏ ਨੇ। ਉਸ ਤੋਂ ਬਾਅਦ ਸਾਰਾ ਕੁਛ ਅਸੀਂ ਦੇਖ ਕੇ ਸਾਨੂੰ ਬਿਠਾ ਲਿਆ ਮੀਟਿੰਗ ਹਾਲ ਦੇ ਵਿੱਚ। ਉੱਥੇ ਸਾਨੂੰ ਫਿਰ ਜਾਂਦਿਆਂ ਨੂੰ ਗਿਫਟ ਦਿੱਤੇ ਗਏ ਸਾਰੇ ਭਰਾਵਾਂ ਨੂੰ। ਸੋ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਸਾਨੂੰ ਲੱਗਿਆ ਇਹਨਾਂ ਬਾਈਆਂ ਦਾ ਸਾਰਾ ਸਿਸਟਮ। ਸੋ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ ਜੋ ਇਹ ਦੇਖ ਕੇ ਆਏ ਆ ਪਲਾਂਟ ਵਾਲੇ। ਸੋ ਧੂਰੀ ਵਾਲੇ ਵੀਰਾਂ ਦਾ ਧੰਨਵਾਦ। ਉਸ ਤੋਂ ਬਾਅਦ ਅਸੀਂ ਕਰਾਈ ਇੱਕ ਐਦਾਂ ਦੀ ਵੀਡੀਓ, ਫੋਟੋ ਖਿੱਚੀਆਂ, ਵੀਡੀਓ ਕੀਤੀ। ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।